ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਧਰਮੀ fouji। ਅੱਜ ਕੱਲ੍ਹ ਇਹ ਮੁੱਦਾ ਫੇਰ ਬੜਾ ਚਰਚਾ ਦੇ ਵਿੱਚ ਹੈ, ਕਿਉਂਕਿ ਤਰਨ ਤਾਰਨ ਇਲੈਕਸ਼ਨ ਦਾ ਕਰਕੇ ਫੇਰ ਇਹ ਆਇਆ ਚਰਚਾ ਤੇ ਕਈ ਸਿੰਘ ਜਿਹੜੇ ਬੈਠੇ ਆ ਉਹ ਗੱਲਬਾਤ ਕਰਦੇ ਰਹਿੰਦੇ ਵੀ ਕਿ ਧਰਮੀ ਫੌਜੀਆਂ ਦਾ ਉਦੋਂ ਮਤਲਬ ਕੀ ਬਣਿਆ, ਜਿਹੜੀ ਸਾਰੀ ਡਿਟੇਲ ਦੇ ਵਿੱਚ ਕਈਆਂ ਨੂੰ ਨਹੀਂ ਪਤਾ। ਸੋ ਉਹਨਾਂ ਵਾਸਤੇ ਆਪਾਂ ਗੱਲਬਾਤ ਕਰਾਂਗੇ ਜੀ ਅੱਜ ਹੀ, ਕਿਉਂਕਿ ਦਰਅਸਲ ਜਦੋਂ ਇੰਦਰਾ ਗਾਂਧੀ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ 34 ਹੋਰ ਗੁਰਦੁਆਰਿਆਂ 'ਤੇ ਅਟੈਕ ਕੀਤਾ ਗਿਆ ਨਾ ਆਪਣਾ ਪੰਜਾਬ ਦੇ ਵਿੱਚ, ਉਦੋਂ ਜਦੋਂ ਇਹ ਜਿਹੜਾ ਆਪਰੇਸ਼ਨ ਆ, ਜਦੋਂ ਸੰਤ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਹੋ ਗਈ ਜਾਂ ਅਕਾਲ ਤਖਤ ਸਾਹਿਬ ਨੂੰ ਉਹਨਾਂ ਢਹਿ ਢੇਰੀ ਕਰ ਦਿੱਤਾ, ਤੇ ਉਹਨਾਂ ਦੇ ਤੇ ਇੱਕ ਹਿਸਾਬ ਨਾਲ ਆਪਰੇਸ਼ਨ ਸਕਸੈਸਫੁਲ ਹੋਇਆ ਸੀਗਾ। ਜਦੋਂ ਇਹ ਖਬਰ ਜਿਹੜੀ ਆ ਉੱਥੇ ਪਹੁੰਚੀ ਸੈਂਟਰਾਂ ਦੇ ਵਿੱਚ, ਤੇ ਜਿਹੜੇ ਅਫਸਰ ਸੀਗੇ ਵੱਖ-ਵੱਖ, ਉਹਨਾਂ ਨੇ ਪਾਰਟੀਆਂ ਕੀਤੀਆਂ। ਤੇ ਕਿਉਂ ਉਹਨਾਂ ਦਿਨਾਂ ਦੇ ਵਿੱਚ BBC London ਚੱਲਦਾ ਹੁੰਦਾ ਸੀ, ਇੱਕ ਉਹਨਾਂ ਦਾ ਹੈਗਾ ਸੀਗਾ ਆਪਣਾ ਪੱਤਰਕਾਰ ਮਾਰਕ ਟੱਲੀ। ਮਾਰਕ ਟੱਲੀ ਸਾਰਾ ਇਹ ਕਵਰ ਕਰਦਾ ਸੀ ਉਹਨਾਂ ਦਿਨਾਂ ਵਿੱਚ, ਉਹੋ ਹੀ ਜ਼ਿਆਦਾ ਖਬਰ ਉਹਨਾਂ ਦੀ ਆਉਂਦੀ ਸੀ। ਤੇ ਤੁਹਾਨੂੰ ਪਤਾ ਜਿਹੜੇ ਛੋਟੇ ਛੋਟੇ ਰੇਡੀਓ ਹੁੰਦੇ ਆ ਆਪਣੇ ਇਹਨਾਂ ਦੇ ਕੋਲ, ਫੌਜ ਵਾਲਿਆਂ ਦੇ ਕੋਲ, ਉਹਨਾਂ ਦਿਨਾਂ 'ਚ ਆਮ ਹੁੰਦੇ ਸੀਗੇ। ਉੱਥੇ ਉਹਨਾਂ ਜਦੋਂ ਗੱਲਬਾਤ ਸੁਣੀ ਸਾਰੇ, ਤੇ ਇੱਕ ਉਹਨਾਂ ਨੇ ਪਾਰਟੀਆਂ ਵੇਖੀਆਂ ਤੇ ਉਹਦੇ ਮਾਤਮ ਛਾ ਗਿਆ ਕਰਾਂ, ਕਿਉਂਕਿ ਜਿਹੜੇ ਸਿੱਖ ਫੌਜੀ ਆ ਇਹਨਾਂ ਦੀਆਂ ਵੱਖਰੀਆਂ ਰੇਜਮੈਂਟਾਂ ਵਾ, ਉਹ ਵੀ ਆਪਾਂ ਗੱਲ ਕਰਦੇ ਕਿੰਨੀਆਂ ਰੇਜਮੈਂਟਾਂ ਇਹਦੇ, ਜਿਹੜੀਆਂ ਵੱਖ-ਵੱਖ ਰੇਜਮੈਂਟਾਂ ਨਾ ਇਹਨਾਂ ਦੇ ਜਿੱਦਾਂ ਧਰਮ ਦੇ ਨਾਲ ਵੀ ਇਹਨਾਂ ਨੂੰ ਜੋੜ ਕੇ ਰੱਖਦੇ ਆ ਸ਼ੁਰੂ ਤੋਂ ਹੀ। ਤੇ ਇਹਨਾਂ ਦੇ ਕੁਝ ਧਾਰਮਿਕ ਨਾਅਰੇ ਵੀ ਹੈਗੇ ਆ ਵੱਖਰੇ ਵੱਖਰੇ ਦਿੱਤੇ, ਫੌਜ ਦੇ ਨਾਲ ਵੱਖਰਾ ਵਾ, ਜੈ ਹਿੰਦ ਜੈ ਜਵਾਨ ਜੈ ਜਿਹੜੇ ਆ, ਪਰ ਇਹਨਾਂ ਦੇ ਨਾਲ ਵੱਖ-ਵੱਖ ਬਟਾਲੀਅਨ ਦੇ ਆਪਣੇ ਵੀ ਨਾਅਰੇ ਹੈਗੇ। ਜਿੱਦਾਂ ਆਪਣੀਆਂ ਹੈਗੀਆਂ ਸਿੱਖ ਜਿਹੜੀਆਂ ਹੈਗੀਆਂ ਵਾ ਬਟਾਲੀਅਨਾਂ, ਉਹਨਾਂ ਦੇ ਵਿੱਚ ਜਿਵੇਂ ਕਹਿੰਦੇ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿਹੜੀ ਗੋਰਖਾ ਰੇਜਮੈਂਟ ਆ ਉਹਦੇ 'ਚ ਆਉਂਦਾ ਜੈ ਮਹਾਂਕਾਲੀ ਆਇਓ ਗੋਰਖਾਲੀ। ਜਿਹੜੀ ਰਾਜਪੂਤ ਰੇਜਮੈਂਟ ਆ ਉਹਦੇ 'ਚ ਆਉਂਦਾ ਰਾਜਾ ਰਾਮਚੰਦਰ ਕੀ ਜੈ। ਜਿੱਦਾਂ ਮਰਾਠੇ ਆ ਉਹ ਆਉਂਦੇ ਆ ਸ਼੍ਰੀ ਬੋਲ ਸ਼੍ਰੀ ਛਤਰਪਤੀ ਸ਼ਿਵਾਜੀ ਮਹਾਰਾਜ ਕੀ ਜੈ। ਜਿਹੜੇ ਜਾਟ ਰੇਜਮੈਂਟ ਵਾਲੇ ਆ ਉਹ ਆਂਦੇ ਜਾਟ ਬਲਵਾਨ ਜੈ ਭਗਵਾਨ। ਇੱਦਾਂ ਵੀ ਵੱਖੋ ਵੱਖਰਾ ਸਾਰਿਆਂ ਨੂੰ ਧਰਮ ਦੇ ਨਾਲ ਵੀ ਜਿਹੜਾ ਵਾ ਉਹ ਜੋੜ ਕੇ ਰੱਖਦੇ ਆ ਉਹਦੇ ਵਿੱਚ। ਤੇ ਜਿਹਨਾਂ ਨਾਲ ਜਿਹੜੀ ਸਹੁੰ ਵੀ ਆ ਉਹ ਵੀ ਪਹਿਲਾਂ ਧਾਰਮਿਕ ਗ੍ਰੰਥਾਂ ਇਹਨਾਂ ਦੀ ਜਿਹੜੀ ਵੀ ਉਹ ਹੈਗਾ ਕਮਿਊਨਿਟੀ ਨਾਲ ਸੰਬੰਧਿਤ ਉਹ ਖਵਾਈ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਜਿਹੜਾ ਵਾ ਉਹ ਦੇਸ਼ ਦੇ ਜੋ ਕਰਨਾ ਉਹਦੇ ਵਾਸਤੇ ਹੁੰਦਾ ਵਾ। ਸੋ ਇਹਦੇ ਵਿੱਚ ਜਿਹੜਾ ਵਾ ਆਪਣੇ ਜਿਹੜੇ ਤੁਹਾਨੂੰ ਪਹਿਲਾਂ ਦੱਸਦੇ ਕਿ ਕਿਹੜੀ ਕਿਹੜੀ ਬਟਾਲੀਅਨ ਦੇ ਵਿੱਚ ਉਦੋਂ ਬਗਾਵਤ ਹੋਈ ਸੀ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਸੈਂਟਰ ਆ ਰਾਮਗੜ੍ਹ ਰਾਂਚੀ, ਜਿੱਥੇ ਰੰਗਰੂਟ ਵਗੈਰਾ ਸਾਰੇ ਸ਼ੁਰੂ ਹੁੰਦਾ, ਵੱਡਾ ਮੇਨ ਆ, 9 ਸਿੱਖ ਲਾਈਟ ਇਨਫੈਂਟਰੀ ਕਹਿ ਦਿੰਦੇ ਆ, ਉੱਥੋਂ ਬਗਾਵਤ ਹੋਈ ਆ। ਤੇ ਇੱਕ ਜਿਹੜੀ ਇਹਨਾਂ ਦੀ ਯੂਨਿਟ 9 ਸਿੱਖ ਲਾਲਗੜ੍ਹ ਜੱਟਾਂ ਗੰਗਾ ਨਗਰ ਤੋਂ, ਇੱਥੋਂ ਹੋਈ ਆ। 14 ਪੰਜਾਬ ਪੂਨਾ ਤੇ ਸ਼੍ਰੀਨਗਰ, ਇੱਥੋਂ ਉਹਨਾਂ ਦੀਆਂ ਹੋਈਆਂ। 166 ਆ ਜਿਹੜੀ ਇਹ ਸਿਲੀਗੁੜੀ ਤੋਂ ਇਹਨਾਂ ਨੇ ਕੀਤੀ ਆ। 18 ਸਿੱਖ ਰੈਜੀਮੈਂਟ ਆ ਜਿਹੜੀ ਇਹਨਾਂ ਨੇ ਜੰਮੂ ਕਸ਼ਮੀਰ ਤੋਂ ਆਪਣਾ ਕੀਤਾ ਵਾ ਬਗਾਵਤ ਕਰਕੇ ਜਿਹੜੇ ਤੁਰੇ ਆ। ਤੇ 171 ਹੈ ਜਿਹੜੀ ਮੈਦਾਨੀ ਤੋਪਖਾਨਾ, ਇਹ ਅਲਵਰ ਤੋਂ ਆ, ਇਹ 3 ਸਿੱਖ ਦੇ ਵਿੱਚ ਹੋਈ, ਇਹਦਾ 196 ਦੇ ਹੋਈ ਆ। ਜਾਂ 86 ਆ ਜਿਹੜੀ ਇਹ ਅਲੀਗੜ੍ਹ ਯੂਪੀ ਤੋਂ ਇਹਨਾਂ ਨੇ ਬਗਾਵਤ ਕੀਤੀ ਆ। ਤੇ ਮਤਲਬ ਜਿੱਥੇ ਜਿੱਥੇ ਵੀ ਕੁਝ ਹੋਰ ਉਹਦੇ ਵਿੱਚ ਵੀ ਜਿਹੜੇ ਸਿੱਖ ਆਪਣੇ ਹੈਗੇ ਆ ਨਾ, ਹੈਗੇ ਸੀਗੇ ਭਰਤੀ ਉਹਨਾਂ ਦਿਨਾਂ ਦੇ ਵਿੱਚ, ਚਾਹੇ ਉਹ 12 ਗੜਵਾਲ ਸੀ, 9 ਗੜਵਾਲ, 15 ਕੁਮਾਊਂ, 11 ਗਾਰਡ, ਤਕਰੀਬਨ ਜਿੱਥੇ ਜਿੱਥੇ ਸਿੱਖ ਫੌਜੀ ਹੈਗੇ ਉੱਥੋਂ ਉਹਨਾਂ ਨੇ ਬਗਾਵਤ ਕੀਤੀ ਆ। ਤੇ ਜਿਹੜੇ ਬੈਰਕਾਂ ਛੱਡ ਕੇ ਆ ਗਏ ਸੀ, ਜਿਨ੍ਹਾਂ ਨੇ ਮਤਲਬ ਜਦੋਂ ਵੇਖਿਆ ਹਰਿਮੰਦਰ ਸਾਹਿਬ ਵੱਲ ਨੂੰ ਮਤਲਬ ਚਾਲੇ ਪਾ ਦਿੱਤੇ ਸੀ, ਉਹਨਾਂ ਦੀ ਗਿਣਤੀ ਆਉਂਦੀ 6226 ਜੀ। 6226 ਜਿਹੜੇ ਬੰਦੇ ਆਪਣੀਆਂ ਬੈਰਕਾਂ ਛੱਡ ਕੇ ਹਥਿਆਰ ਲੈ ਕੇ, ਜਿੱਦਾਂ ਜਿਨ੍ਹਾਂ ਦੇ ਹਥਿਆਰ ਤੇ ਜਿੱਥੇ ਜਮ੍ਹਾਂ ਹੁੰਦੇ ਨਾ, ਉਹਨੂੰ ਕਹਿ ਦਿੰਦੇ ਕੁਆਟਰ ਗਾਰਡ। ਕੁਆਟਰ ਗਾਰਡ ਦੇ ਜਿੰਦਰੇ ਭੰਨ ਕੇ ਜੋ ਜੋ ਹਥਿਆਰ ਚਾਹੀਦਾ ਸੀ, ਜਿੰਨੀਆਂ ਗੱਡੀਆਂ ਚਾਹੀਦੀਆਂ ਸੀ, ਜੋ ਇਹਨਾਂ ਨੂੰ ਤੇਲ ਪਾਣੀ ਚਾਹੀਦਾ, ਟੈਂਕਰਾਂ ਤੱਕ, ਤੋਪਾਂ ਤੱਕ ਵੀ ਲੈ ਕੇ ਜਿਹੜੇ ਨਾ ਉੱਥੋਂ ਇਹਨਾਂ ਨੇ ਉਦੋਂ ਬਗਾਵਤ ਕੀਤੀ ਆ। ਹੁਣ ਆਪਾਂ ਵੇਖਦੇ ਹਾਂ ਵੀ ਜਿੱਦਾਂ ਕਈ ਸਿੰਘ ਕਹਿ ਦਿੰਦੇ ਇਹਨਾਂ ਨੇ ਕੀਤਾ ਕੁਛ ਨਹੀਂ, ਕੀਤਾ ਕਿਉਂ ਨਹੀਂ ਵੀਰ ਜੀ? ਜਦੋਂ ਫੌਜ ਦੇ ਵਿੱਚੋਂ ਉਹ ਤੁਰੇ ਆ ਨਾ, ਤੇ ਵੱਖ-ਵੱਖ ਪਾਸਿਆਂ ਤੋਂ ਉਹ ਤੁਰ ਪਏ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ, ਕਿਉਂ ਉਹਨਾਂ ਦੇ ਰਸਤਿਆਂ ਦੇ ਥਾਣੀ ਸੀ ਰਾਹ ਜਿਹੜੇ ਉੱਧਰ ਦੀ ਆਉਣਾ ਸੀ। ਤੇ ਜਦੋਂ ਉਹਨਾਂ ਦਾ ਮਤਲਬ ਤੁਰੇ ਆ, 6226 ਜਿਹੜੇ ਧਰਮੀ ਫੌਜੀ ਇਹਨਾਂ ਬੈਰਕਾਂ ਛੱਡ ਕੇ ਜਿਹਨਾਂ ਚਾਲੇ ਪਾ ਤੇ ਸੀ ਹਰਿਮੰਦਰ ਸਾਹਿਬ ਵੱਲ ਨੂੰ। ਪਰ ਉਹ ਤੁਹਾਨੂੰ ਪਤਾ ਫੌਜ ਦਾ ਵੱਖਰਾ ਹੁੰਦਾ ਵਾ, ਉਹ ਜਦੋਂ ਤੁਰੇ ਆ, ਜਿੱਦਾਂ ਜਿਹੜੀ ਪੂਨੇ ਤੋਂ ਸੀਗੀ 14 ਪੰਜਾਬ ਰੈਜੀਮੈਂਟ, ਜਿਹੜੀ 14 ਪੰਜਾਬ ਸੀ ਨਾ, ਇਹ ਪੂਨੇ ਤੋਂ ਤੁਰੀ ਆ, ਬੰਬੇ ਲਾਗੇ ਪਹਿਲਾਂ ਇਹਨਾਂ ਨੂੰ ਘੇਰਾ ਪਿਆ ਆ ਕੇ, ਉੱਥੇ ਤਿੰਨ ਫੌਜੀ ਸਿੰਘ ਸ਼ਹੀਦ ਹੋਏ ਆ, ਘਾਤ ਲਾ ਕੇ ਹਮਲਾ ਕੀਤਾ ਗਿਆ ਵਾ। ਉੱਥੋਂ ਚਲੋ ਬਚ ਬਚਾ ਕੇ ਗਾਂਹ ਨਿਕਲੇ, ਕੀਤਾ ਥੋੜ੍ਹਾ ਬਹੁਤਾ ਮੁਕਾਬਲਾ, ਅੱਗੇ ਆ ਕੇ ਜੈਪੁਰ ਆ ਕੇ ਫਿਰ ਇਹਨਾਂ ਨੂੰ ਉੱਤੇ ਹੈਲੀਕਾਪਟਰ ਫਿਰਦੇ ਸੀ, ਘੇਰਾ ਪਾ ਕੇ 14 ਧਰਮੀ fouji ਜਿਹੜੇ ਉੱਥੇ ਫੇਰ ਸ਼ਹੀਦ ਹੋਏ ਆ ਜੈਪੁਰ ਆ ਕੇ। ਤੇ ਜਿਹਦੇ ਵਿੱਚੋਂ 183 ਦੇ ਕਰੀਬ ਇਹਨਾਂ ਇਹ ਯੂਨਿਟ ਦੇ ਜਿਹੜੇ ਬੰਦੇ ਉੱਧਰੋਂ ਆਉਂਦੇ ਸੀਗੇ, ਜਿਹੜਾ ਆਪਣਾ ਪੂਨੇ ਤੋਂ, 183 ਦੇ ਲਾਗੇ ਬੰਨੇ ਇਹਨਾਂ ਦੇ ਜ਼ਖਮੀ ਹੋਏ ਆ। ਅੱਗੇ ਆ ਗਈ ਜੀ ਨੌ ਸਿੱਖ। ਨੌ ਸਿੱਖ ਜਿਹੜੀ ਆ ਨਾ ਆਪਣਾ ਲਾਲਗੜ੍ਹ ਜੱਟਾਂ ਤੋਂ ਜਿਹੜੀ ਆਉਂਦੀ ਸੀ, ਉਹ ਇੱਧਰ ਅਬੋਹਰ ਵਾਲੇ ਪਾਸਿਓਂ ਜਦੋਂ ਪੰਜਾਬ 'ਚ ਐਂਟਰ ਹੋਈ ਆ ਨਾ, ਤੇ ਇਹਨਾਂ ਦੇ ਆ ਕੇ ਨਾ ਮੁਕਤਸਰ ਦੇ ਕੋਲ 13 ਸਿੰਘ ਸ਼ਹੀਦ ਹੋਏ। ਦੋ ਗੱਡੀਆਂ ਪਿੱਛੇ ਰਹਿ ਗਈਆਂ, ਬਾਕੀ ਅੱਗੇ ਲੰਘ ਗਈਆਂ ਉਹ ਕਿਸੇ ਕਾਰਨ, ਉਹ ਦੋਵੇਂ ਗੱਡੀਆਂ ਘਾਤ ਲਾ ਕੇ ਫੌਜ ਜਿਹੜੀ ਉਡਾ ਦਿੱਤੀਆਂ ਜੀ। 25 ਸਿੰਘ ਇਹਨਾਂ ਦੇ ਉੱਥੇ ਜ਼ਖਮੀ ਹੋਏ ਆ। ਉਦੋਂ ਬਾਅਦ 'ਚ ਆਣ ਕੇ ਆਸਾ ਬੁੱਟਰ ਵਾਲੇ ਪਾਸਿਓਂ ਦੀ ਆ ਕੇ ਤੇ ਭੁੱਲਰ ਪਿੰਡ ਆਉਂਦਾ ਵਾ, ਉਹਦੇ ਲਾਗੋਂ ਮਤਲਬ ਗਏ, ਜਦੋਂ ਉਹ ਲੰਘ ਗਏ, ਉੱਥੇ ਕੁਛ ਚਿਰ ਇਹ ਖਲੋਤੇ ਆ, ਕਿਉਂ ਗੱਡੀਆਂ ਦੇ ਵਿੱਚ ਤੇਲ ਤੂਲ ਵੀ ਵੇਖਣਾ ਸੀਗਾ। ਤੇ ਜਿਹੜੇ ਆਸਾ ਬੁੱਟਰ ਦੇ ਲਾਗੇ ਦੇ ਬੰਨੇ ਜਿਹੜੇ ਪਿੰਡ ਸੀ, ਭੁੱਲਰ ਜਾਂ ਹੋਰ ਨਿੱਕੇ ਮੋਟੇ ਪਿੰਡ ਸੀ ਨਾ, ਉੱਥੇ ਜਦੋਂ ਤੇ ਪਤਾ ਲੱਗਾ ਵੀ ਤੇਲ ਤੇ ਪ੍ਰਸ਼ਾਦਾ ਪਾਣੀ ਲੋਕੀ ਲੈ ਕੇ ਆ ਗਏ। ਜੋ ਪ੍ਰਸ਼ਾਦਾ ਪਾਣੀ ਛਕਾਇਆ ਤੇ ਲੋਕਾਂ ਨੇ ਆਪਣੇ ਟਰੈਕਟਰਾਂ 'ਚੋਂ ਕੱਢ ਕੇ ਆਪਣੇ ਡਰੰਮਾਂ 'ਚ ਜਿਹੜਾ ਤੇਲ ਪਿਆ ਸੀ ਨਾ, ਕਿ ਇਹ ਮਤਲਬ ਚੱਲੀ ਆ ਫੌਜ ਜਿਹੜੇ ਆ, ਇਹ ਹਰਿਮੰਦਰ ਸਾਹਿਬ ਨੂੰ ਚਾਲੇ ਪਾਏ ਇਹਨਾਂ ਨੇ, ਤੇ ਗੱਡੀਆਂ ਤੇਲ ਤੂਲ ਨਾਲ ਲੋਕਾਂ ਨੇ ਆਪਣੇ ਟਰੈਕਟਰਾਂ 'ਚੋਂ, ਗੱਡੀਆਂ 'ਚੋਂ, ਡਰੰਮਾਂ 'ਚੋਂ ਤੇਲ ਭਰ ਭਰ ਲੈ ਪਾਇਆ ਤੇ ਕਈ ਸਿਵਲ ਵਾਲੇ ਲੋਕ ਵੀ ਇਹਨਾਂ ਦੇ ਨਾਲ ਤੁਰੇ ਆ ਉੱਥੋਂ। ਅੱਗੇ ਜਦੋਂ ਫਿਰ ਆ ਗਿਆ ਫਰੀਦਕੋਟ ਦੇ ਲਾਗੇ ਪਿੰਡ ਆ ਕੋਟ ਸੁਖੀਆ। ਕੋਟ ਸੁਖੀਆ ਦੇ ਵਿੱਚ ਜਾ ਕੇ ਜਦੋਂ ਆਣ ਕੇ ਫਿਰ ਘੇਰਾ ਪੈ ਗਿਆ, ਫਿਰ ਇੱਥੇ ਆਣ ਕੇ ਇਹਨਾਂ ਨੂੰ ਫੌਜ ਦਾ ਜੀ।
ਜਦੋਂ ایتھے آن کے گھیرا پے گیا وا تے اوتھوں اک سکھ بریگیڈیئر اوہ آیا، اوہنے دسیا کہ پنڈ دا نقصان ہو جاؤگا تہاڈا، ایداں ہو جاؤگا۔ ਗੱਲਾਂ ਬਾਤਾਂ ਕੀਤੀਆਂ ਸਾਰੀਆਂ ਕਿ ਤੁਸੀਂ ਜੋ ਕਰਨਾ سی ਕਰ ਲਿਆ ਵਾ، ਅੱਗੇ ਥਾਂ ਥਾਂ 'ਤੇ ਪਹਿਰੇ ਲੱਗੇ, ਲੰਘਣ ਤੁਹਾਨੂੰ ਕਿਸੇ ਨੇ ਦੇਣਾ ਨਹੀਂ, ਕਿਉਂਕਿ ਜਿਹੜੇ ਲੋਕ ਜਾਣਦੇ ਉਹਨਾਂ ਨੂੰ ਪਤਾ ਹੋਊਗਾ ਕਿ ਰੋਡ ਸਾਰੇ ਜਾਮ ਸੀ। ਜਿਹੜੇ ਸਿੰਘ ਜਾ ਵੀ ਰਹੇ ਸੀ ਨਾ, ਜਿਨ੍ਹਾਂ ਨੇ ਉਹ ਮੰਜ਼ਰ ਵੇਖਿਆ ਤੇ ਪੈਲੀਆਂ ਥਾਣੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਲੇ ਦੁਆਲੇ ਮਤਲਬ ਲੱਖਾਂ 'ਚ ਲੋਕ ਇਕੱਠੇ ਹੋ ਗਏ ਸੀ। ਕਿਸੇ ਨੇ ਡਾਂਗ ਫੜੀ, ਕਿਸੇ ਨੇ ਕਿਰਪਾਨ, ਕਿਉਂਕਿ ਧਰਮ ਦਾ ਕੰਮ ਸੀ ਤੇ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ ਤੇ ਲੋਕਾਂ ਨੂੰ ਇਹ ਸੀ ਕਿ ਇਸ ਤੋਂ ਅੱਗੇ ਮੱਕਿਓਂ ਪਰਾਂ ਤੇ ਜਿੱਦਾਂ ਸਿੱਖਾਂ ਲਈ ਫਿਰ ਉਹ ਉਜਾੜ ਹੀ ਆ ਨਾ, ਕਿ ਸਾਡਾ ਅਕਾਲ ਤਖਤ ਸਾਹਿਬ ਵੀ ਢਾਹ ਤਾ, ਸ੍ਰੀ ਹਰਿਮੰਦਰ ਸਾਹਿਬ 'ਤੇ ਗੋਲੀਆਂ ਮਾਰੀਆਂ, ਸਾਡੇ 34 ਹੋਰ ਗੁਰਦੁਆਰਿਆਂ ਸਾਹਿਬਾਂ 'ਤੇ ਹਮਲਾ ਕਰ ਦਿੱਤਾ। ਤੇ ਲੋਕੀ ਸਿਵਲ ਵਾਲੇ ਵੀ ਤੁਰੇ ਆਉਂਦੇ ਸੀ ਨਾਲੋਂ ਨਾਲ ਹੀ। ਅਸੀਂ ਵੇਖਿਆ, ਨਿੱਕੇ ਹਾਂ ਅਸੀਂ, ਪਿੰਡਾਂ ਦੇ ਵਿੱਚੋਂ ਦੀ ਲੋਕ ਨਾ ਪੈਲੀਆਂ ਦੇ ਵਿੱਚੋਂ ਦੀ ਇੱਧਰ ਉੱਧਰ ਦੀ ਕਰਕੇ, ਕਿਸੇ ਨੇ ਡਾਂਗ ਫੜੀ, ਕਿਸੇ ਨੇ ਬਰਛਾ ਫੜਿਆ, ਲੰਗਰ ਲੱਗੇ ਸੀ ਪਿੰਡਾਂ 'ਚ ਕਿ ਇਹਨਾਂ ਨੂੰ ਛਕਾਉਣੇ ਆ। ਸੋ ਇੱਧਰੋਂ ਜਿਹੜਾ ਵਾ ਇਹ ਮਤਲਬ ਸਾਰੇ ਜਾਣੇ ਇਹ ਤੁਰੇ ਜਾਂਦੇ ਸੀਗੇ। ਅੱਛਾ, ਜਿਹੜੇ ਫਿਰ ਉੱਧਰੋਂ ਆਏ ਆ ਆਪਣਾ ਅਲੀਗੜ੍ਹ ਵੱਲੋਂ ਯੂਪੀ, ਯੂਪੀ ਦੇ ਲਖਨਊ ਦੇ ਕੋਲ ਜਦੋਂ ਆਏ ਆ ਨਾ, ਉਦੋਂ ਉਹਨਾਂ 'ਤੇ ਫਿਰ ਇੱਕ ਘਾਤ ਲਾ ਕੇ ਬਹੁਤ ਜ਼ਬਰਦਸਤ ਹਮਲਾ ਹੋਇਆ ਵਾ। ਉੱਥੇ ਇਹਨਾਂ ਦੇ 31 ਸਿੰਘ ਜਿਹੜੇ ਧਰਮੀ fouji, 31 ਸਿੰਘ ਉੱਥੇ ਸ਼ਹੀਦ ਹੋਏ ਆ। ਇਹ ਜਿੱਦਾਂ ਨਾ ਲਖਨਊ ਦੇ ਲਾਗੇ ਕੁੱਜੂ, ਹਜ਼ਾਰੀ ਬਾਗ, ਇਹ ਏਰੀਏ ਦੇ ਵਿੱਚ 216 ਸਿੰਘ ਉੱਥੇ ਜ਼ਖਮੀ ਹੋਏ ਆ, ਗੋਲੀਆਂ ਗਾਲੀਆਂ ਜਿਨ੍ਹਾਂ ਦੇ ਵੱਜੀਆਂ ਵਾ। ਇਹ ਬੰਦੇ ਜਿਹੜੇ ਇਹ ਉੱਥੇ ਜ਼ਖਮੀ ਹੋਏ ਆ। ਤੇ ਉਹ ਤੋਂ ਬਾਅਦ ਦੇ ਵਿੱਚ ਨਾ ਜਦੋਂ ਕੁਛ ਗੱਡੀਆਂ ਹੋ ਗਈਆਂ ਪਾਸਿਓਂ ਉਸਿਓਂ ਦੀ, ਪਿੰਡਾਂ ਵਿੱਚ ਦੀ ਕਹਿੰਦੇ ਕਰ ਲੈਂਦੇ ਆ, ਕੁਛ ਫੌਜੀ ਉੱਦਾਂ ਹੀ ਜਿੱਦਾਂ ਆਪਾਂ ਨਹੀਂ ਇੱਥੇ ਆਖ ਦਿੰਦੇ ਵੀ ਪਿੰਡਾਂ ਵਿੱਚ ਦੀ ਹੋ ਜਾਓ, ਉਹਦੀ ਹੋ, ਕੁਛ ਫੌਜੀ ਸਿੰਘਾਂ ਨੂੰ ਇਹ ਸੀ ਕਿ ਇਕੱਲੇ ਕਾਰੇ ਹੋ ਕੇ ਨਿਕਲ ਜਾਈਏ। ਪਰ ਉਹ ਓਨੇ ਚਿਰ ਨੂੰ ਖਬਰ ਫੈਲ ਚੁੱਕੀ ਸੀ। ਜਿਹੜੇ ਉਹ ਲੋਕਲ ਲੋਕ ਸੀ ਯੂਪੀ ਦੇ, ਜਿਹੜੇ ਬਿਹਾਰ ਵੱਲੋਂ ਆਉਂਦੇ ਸੀ, ਬਿਹਾਰ ਦੇ ਜਾਂ ਇਹਨਾਂ ਦੇ ਰਾਜਸਥਾਨ ਦੇ, ਇਹਨਾਂ ਲੋਕਾਂ ਨੇ ਪਿੰਡਾਂ ਦੇ ਪਿੰਡ ਇਕੱਠੇ ਪੈ ਕੇ ਜਿਹੜਾ ਇਕੱਲਾ ਦੁਕੱਲਾ ਫੌਜੀ, ਧਰਮੀ fouji Singh ਆ ਰਿਹਾ ਸੀ ਨਾ, ਇਹਨਾਂ ਲੋਕਾਂ ਨੇ ਕੁਹਾੜੀਆਂ ਮਾਰ ਮਾਰ, ਜਿਹੜੇ ਮਾਰ ਕੇ, ਦਾਤਰ ਮਾਰ ਮਾਰ ਕੇ ਸਿੰਘ ਸ਼ਹੀਦ ਕਰਤੇ, ਜਾਂ ਸਾਰਾ ਪਿੰਡ ਹੀ ਆਣ ਆਣ ਕੇ ਪੈ ਗਿਆ। ਫਿਰ ਫੌਜੀ ਸਿੰਘ ਤੇ ਤਾਂ ਹੋ ਗਏ ਸੀ ਨਾ ਵੱਖਰੇ ਕਿ ਚਲੋ ਇਕੱਲੇ ਇਕੱਲੇ ਕਰਕੇ ਨਿਕਲ ਜਾਂਦੇ ਆ। ਇੱਦਾਂ ਕਰਦੇ ਕਰਦੇ ਜਨਾਬ ਵੱਖ ਵੱਖ ਥਾਵਾਂ ਤੋਂ ਮਤਲਬ ਜਿਹੜੇ ਆ ਇਹ ਜਿਹੜੇ ਧਰਮੀ fouji ਇਹਨਾਂ ਨੂੰ ਅਰੈਸਟ ਕਰ ਲਿਆ, ਮਤਲਬ ਜਿੰਨਾ ਜਿਹੜਾ ਮਤਲਬ ਕਿਸੇ ਨੂੰ ਕਿਸੇ ਥਾਂ ਤੋਂ ਕਰ ਲਿਆ, ਕਿਸੇ ਨੂੰ ਕਿਸੇ ਥਾਂ ਤੋਂ, ਕੋਈ ਸਿੰਘ ਸ਼ਹੀਦ ਹੋ ਗਏ, ਕੁਛ ਜ਼ਖਮੀ ਹੋ ਗਏ। ਤੇ ਉਹ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਸਾਰਿਆਂ ਨੂੰ ਫੜ ਲਿਆ ਵਾ, ਫਿਰ ਇਹਨਾਂ ਦੇ ਉੱਤੇ ਦੋ ਤਰ੍ਹਾਂ ਦੇ ਕੋਰਟ ਮਾਰਸ਼ਲ ਹੋਏ ਆ। ਇੱਕ ਹੋਇਆ ਸਮਰੀ ਕੋਰਟ ਮਾਰਸ਼ਲ, ਇੱਕ ਹੋਇਆ ਜਨਰਲ ਕੋਰਟ ਮਾਰਸ਼ਲ। ਜਿਹੜਾ ਸਮਰੀ ਕੋਰਟ ਮਾਰਸ਼ਲ ਆ, ਉਹ ਹੋਇਆ ਵਾ 5917 ਬੰਦਿਆਂ 'ਤੇ, 309 ਬੰਦਿਆਂ 'ਤੇ ਹੋਇਆ ਵਾ ਜਨਰਲ ਕੋਰਟ ਮਾਰਸ਼ਲ। ਜਿਹੜੇ ਹੈਗੇ ਸਮਰੀ ਕੋਰਟ ਮਾਰਸ਼ਲ ਵਾਲੇ ਆ, ਇਹਨਾਂ ਨੂੰ 3 ਮਹੀਨੇ, 6 ਮਹੀਨੇ ਤੋਂ ਲੈ ਕੇ 2 ਸਾਲ ਦੇ ਵਿੱਚ ਵਿੱਚ ਸਜ਼ਾ ਹੋਈ ਆ, ਠੀਕ ਆ, ਇਹਨਾਂ ਨੂੰ ਇੰਨੀ ਸਜ਼ਾ ਹੋਈ ਆ। ਜਿਹੜੇ 309 ਜਨਰਲ ਕੋਰਟ ਮਾਰਸ਼ਲ ਵਾਲੇ ਆ ਨਾ, ਇਹਨਾਂ ਦੀ ਸਜ਼ਾ ਜਿਹੜੀ ਇਹਨਾਂ ਦੀ ਤੇ ਮਤਲਬ 3 ਸਾਲ, 5 ਸਾਲ, 7, 14, 20 ਸਾਲ ਤੱਕ ਵੀ ਸਜ਼ਾ ਇਹਨਾਂ ਦੀ ਜਿਹੜੀ ਹੈਗੀ ਸੀ। ਪਰ ਉਹ ਬਾਅਦ ਵਿੱਚ ਵੀਪੀ ਸਿੰਘ ਦੀ ਸਰਕਾਰ ਜਦੋਂ ਆ ਗਈ ਆ, ਉਹਨੇ ਆ ਕੇ ਤੇ ਇਹਨਾਂ ਦੀ ਸਜ਼ਾ ਮਾਫ਼ ਕਰ ਦਿੱਤੀ ਸੀ। ਕੁਛ ਮਾਫ਼ ਵੀ ਇੱਦਾਂ ਹੀ ਨਹੀਂ ਕਰ ਦਿੱਤੀ ਕਿ ਸ਼ਾਇਦ ਪਤਾ ਨਹੀਂ ਇਹਨਾਂ ਨੂੰ ਕਿੱਡਾ ਕੁ ਇਹਨਾਂ ਦਾ ਹੇਜ ਆ ਗਿਆ ਸੀਗਾ। ਤੇ ਤਾਂ ਜਿਹੜੇ 5917 ਬੰਦੇ ਵਾਪਸ ਲਏ ਫੌਜ ਦੇ ਵਿੱਚ, ਵਾਪਸ ਤਾਂ ਲਏ ਸੀ ਜਿਨ੍ਹਾਂ ਦੀ ਥੋੜ੍ਹੀਆਂ ਸਜ਼ਾਵਾਂ ਜਾਂ ਸਜ਼ਾਵਾਂ ਪੂਰੀਆਂ ਕਰਕੇ ਵਾਪਸ ਇੱਥੇ ਆਉਂਦੇ ਸੀ ਨਾ ਪੰਜਾਬ ਦੇ ਵਿੱਚ, ਤੇ ਉਹ ਵੱਖ-ਵੱਖ ਖਾੜਕੂ ਜਥੇਬੰਦੀਆਂ ਜਿਹੜੀਆਂ ਉਹਨਾਂ ਨਾਲ ਆਣ ਕੇ ਰਲਦੇ ਸੀ ਤੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਸੀ। ਜਦੋਂ ਇਹ ਜਿਹੜੀ ਖਬਰ ਆ ਇਹ ਉੱਤੇ ਪਹੁੰਚੀ ਏਜੰਸੀਆਂ ਦੇ ਕੋਲ ਸਾਰਿਆਂ ਕੋਲ ਕਿ ਇਹ ਤੇ ਕੰਮ ਗਲਤ ਹੋ ਗਿਆ, ਫਿਰ ਇਹਨਾਂ ਨੇ ਇਹ ਵੇਖਿਆ ਵਾ ਕਿ ਜਿਹੜਾ ਵਾ ਨਾ ਇਹਨਾਂ ਨੂੰ ਵਾਪਸ ਫੌਜ ਦੇ ਵਿੱਚ ਲਿਆਂਦਾ ਜਾਵੇ। ਵੀਪੀ ਸਿੰਘ ਸਰਕਾਰ ਦੇ ਵਿੱਚ ਹੋਇਆ ਵਾ, ਉਹਦੇ ਵਿੱਚ ਸਜ਼ਾਵਾਂ ਵੀ ਮਾਫ ਹੋਈਆਂ ਵਾ। ਫਿਰ ਜਿਹੜੇ ਜਨਰਲ ਕੋਰਟ ਮਾਰਸ਼ਲ ਨੇ ਨਾ 309 ਬੰਦੇ ਜਿਹੜੇ ਇੱਧਰੋਂ ਆਪਣਾ ਆ ਗਏ ਸੀਗੇ ਆ, ਜਿਹੜੇ 18 ਸਿੱਖ ਵਾਲੇ ਜੰਮੂ ਤੋਂ ਤੁਰੇ ਸੀ ਨਾ ਧਾਰੀਵਾਲ ਇੱਧਰੋਂ ਰਮਦਾਸ ਵਾਲੇ ਏਰੀਏ ਦੇ ਵਿੱਚੋਂ, ਤੇ ਇਹਨਾਂ ਧਾਰੀਵਾਲ ਤੱਕ ਪਹੁੰਚ ਗਏ ਸੀ ਉੱਧਰੋਂ ਅੰਮ੍ਰਿਤਸਰ ਵਾਲੇ ਪਾਸੇ ਨੂੰ ਆਉਂਦੇ ਆਉਂਦੇ। ਤੇ ਇਹਨਾਂ ਦੇ ਵਿੱਚੋਂ ਵੀ ਕੁਛ ਸਿੰਘ ਸੀ ਜਿਨ੍ਹਾਂ ਦੇ ਜਿਹੜੇ 309 ਦੇ ਵਿੱਚੋਂ ਜਿਨ੍ਹਾਂ ਦੇ ਉੱਤੇ ਜਿਹੜਾ ਵਾ ਜਨਰਲ ਕੋਰਟ ਮਾਰਸ਼ਲ ਹੋਇਆ ਵਾ ਵੱਧ ਸਜ਼ਾਵਾਂ ਵਾਲੇ, ਕਿਉਂਕਿ ਫੌਜ ਦਾ ਇੱਕ ਕਾਨੂੰਨ ਆ, ਇੱਕ ਹੈਗਾ 37B, 37(2) ਵੀ ਕਹਿ ਦਿੰਦੇ ਆ, ਇੱਕ 38A, 38(1) ਵੀ ਕਹਿ ਦਿੰਦੇ ਉਹਨੂੰ। ਇਹਦੇ ਤਹਿਤ ਇਹਨਾਂ ਨੂੰ ਜਿਹੜੀਆਂ ਸਜ਼ਾਵਾਂ ਵਾ, ਇਹਨਾਂ ਨੂੰ ਵੱਧ ਜਿਹੜੀਆਂ ਸਜ਼ਾਵਾਂ ਸੀ ਨਾ ਇਹਨਾਂ ਦੇ ਰੱਖੀਆਂ ਮਤਲਬ ਹੁੰਦੀਆਂ ਸੀਗੀਆਂ। ਇਹ ਫੌਜ ਦਾ ਆਪਣਾ ਕਾਨੂੰਨ ਆ ਤੇ ਉਹਦੇ ਵਿੱਚ ਗੋਲੀ ਮਾਰਨ ਤੱਕ ਦੀ ਸਜ਼ਾ ਵੀ ਜਿਹੜਾ ਵਾ ਨਾ ਇਹ ਦੇ ਸਕਦੇ ਆ। ਤੇ ਜਦੋਂ ਇਹ ਜਿਹੜੇ ਸਿੰਘ ਫੜੇ ਸੀ ਨਾ, ਜਦੋਂ ਮੇਰੀ ਗੱਲ ਬਹੁਤ ਲੋਕਾਂ ਨਾਲ ਹੋਈ ਇਹਦੇ ਮਸਲੇ ਦੇ ਵਿੱਚ, ਬਹੁਤ ਜ਼ਿਆਦਾ ਧਰਮੀ ਫੌਜੀਆਂ ਨਾਲ ਮੈਂ ਗੱਲ ਕੀਤੀ, ਬੜੇ ਦਿਨਾਂ ਦੀ ਕਰਨ ਡਿਆ ਵਾਂ। ਕਹਿੰਦੇ ਕਿ ਜਦੋਂ ਵੱਡੇ ਵੱਡੇ ਅਫਸਰ ਆਣ ਕੇ ਸਾਡੇ ਨਾਲ ਗੱਲਬਾਤ ਕਰਦੇ ਨਾ ਦੂਜੀਆਂ ਯੂਨਿਟਾਂ ਤੋਂ ਆਣ ਕੇ ਵੀ ਕਿ ਤੁਸੀਂ ਕਿੱਦਾਂ ਹਮਲਾ ਮਤਲਬ ਕੀਤਾ, ਕਿਵੇਂ ਹੋਇਆ, ਤੇ ਜਦੋਂ ਅਸੀਂ ਆਹੁੰਦੇ ਵੀ ਤੁਸੀਂ ਸਾਡੇ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ 'ਤੇ ਹਮਲਾ ਕਰ ਦਿੱਤਾ, ਇਸ ਕਰਕੇ ਹੋਇਆ, ਉਹ ਤੇ ਨਹੀਂ ਉਹ ਪੁੱਛਦੇ ਨਹੀਂ ਇੱਦਾਂ ਕੋਈ ਜਾਨ 'ਚ ਖਤਰੇ 'ਚ ਕਿੱਦਾਂ ਪਾ ਲੂਗਾ, ਤੁਹਾਨੂੰ ਪੈਸੇ ਮਿਲੇ ਹੋਣਗੇ ਕਿਤੇ ਖਾਲਿਸਤਾਨ ਵਾਲਿਆਂ ਤੋਂ ਮਿਲੇ ਆ ਜਾਂ ਪਾਕਿਸਤਾਨ ਤੋਂ ਮਿਲੇ ਆ, ਤੁਸੀਂ ਤਾਂ ਇਹ ਪਾਸੇ ਜਿਹੜਾ ਆਉਂਦੇ ਜੇ, ਨਹੀਂ ਤੇ ਇਹ ਕੋਈ ਨੌਕਰੀ ਕਿੱਦਾਂ ਛੱਡਦਾ, ਆਪਣੇ ਬੱਚਿਆਂ ਦਾ ਭਵਿੱਖ ਕਿੱਦਾਂ ਖਰਾਬ ਕਰ ਲੂਗਾ ਕੋਈ ਵਗੈਰਾ ਵਗੈਰਾ। ਕਿ ਜਿੱਦਾਂ ਵੀ ਹੈ ਕਿ ਜਿੱਦਾਂ ਆਮ ਬੰਦਾ ਸੋਚਦਾ ਹੀ ਆ ਕਿ ਜਿੱਦਾਂ ਹੁਣ ਮੇਰੇ ਵਰਗਾ ਨੌਕਰੀ 'ਤੇ ਲੱਗਾ ਹੋਵੇ ਤਾਂ ਮੈਂ ਸੋਚਣਾ ਵੀ ਮੇਰੇ ਬੱਚੇ ਆ, ਮੇਰਾ ਉਹ ਆ, ਮਰੇ ਤੇ ਮਹਾਰਾਜ ਕੁਰਬਾਨੀ ਹੈ ਇਹਨਾਂ ਧਰਮੀ ਫੌਜੀਆਂ ਦੀ ਜਿਨ੍ਹਾਂ ਨੇ ਸੋਚਿਆ ਕੁਛ ਨਹੀਂ। ਇਹਨਾਂ ਨੂੰ ਇਹ ਥੋੜ੍ਹੀ ਪਤਾ ਸੀ ਕਿ ਅਸੀਂ ਵਾਪਸ ਚੱਲ ਜਾਣਾ ਵਾ। ਭਾਵੇਂ ਜਿਹੜੇ 5917 ਬੰਦੇ ਜਿਹਨਾਂ ਵਾਪਸ ਗਏ, ਇਹਨਾਂ ਨੂੰ ਥੋੜ੍ਹੀ ਤੇ ਗੋਲੀ ਹੀ ਕਿਤੇ ਵੱਜ ਸਕਦੀ ਸੀ ਇਹਨਾਂ ਨੂੰ। ਜੇ ਇਹਨਾਂ ਦੇ ਨਾਲ ਦੇ ਸਿੰਘ 70 ਤੋਂ 72 ਕਿ 73 ਸਿੰਘ ਸ਼ਹੀਦ ਹੋਏ ਇਹਨਾਂ ਦੇ ਜਿਹੜੇ ਆ, ਜੇ ਉਹ ਸਿੰਘ ਸ਼ਹੀਦ ਰਾਹ ਦੇ ਵਿੱਚ ਹੋ ਸਕਦੇ ਆ ਤੇ ਇਹ ਵੀ ਸ਼ਹੀਦ ਹੋ ਸਕਦੇ, ਕੋਈ ਵੱਡੀ ਗੱਲ ਤੇ ਹੈ ਨਹੀਂ ਕਿ ਕਿਉਂ ਥੋੜ੍ਹਾ ਹੀ ਪਤਾ ਸੀ ਮਰਨ ਲਈ ਨਿਕਲੇ ਸੀ। ਚਲੋ ਉਹਦੇ ਰਾਹ ਦੇ ਵਿੱਚ ਇਹਨਾਂ ਨੂੰ ਫੌਜ ਨੂੰ ਪਤਾ ਸੀ ਜੇ ਇਹ ਪਹੁੰਚ ਗਏ ਤੇ ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਵਾ। ਪਰ ਜਿਹੜੀ ਬਾਅਦ ਦੇ ਵਿੱਚ ਇੱਕ ਖੂਫੀਆ ਜਾਣਕਾਰੀ ਨਿਕਲ ਕੇ ਆਈ, ਉਹਦੇ ਵਿੱਚ ਇਹ ਸੀ ਵੀ ਜੇ ਕਿਤੇ ਜਿਹੜੇ ਇਹ ਧਰਮੀ fouji ਆ ਬਗਾਵਤ ਨਾ ਕਰਦੇ ਫੌਜ ਦੇ ਵਿੱਚੋਂ, ਆਪਰੇਸ਼ਨ ਵੁੱਡ ਰੋਜ਼ ਚੱਲਣਾ ਸੀਗਾ, ਵੁੱਡ ਰੋਜ਼ ਆਪਰੇਸ਼ਨ ਜੋ ਮਾਝੇ ਦੇ ਵਿੱਚ ਚੱਲਣਾ ਸੀ। ਮਾਝੇ ਦੇ ਜਿਹੜੇ ਤਿੰਨ ਚਾਰ ਜ਼ਿਲ੍ਹੇ ਆ ਨਾ, ਇਹਨਾਂ 'ਚ ਸਾਰੀ ਜਵਾਨੀ ਖਤਮ ਕਰ ਦੇਣੀ ਸੀ, ਕਿਉਂਕਿ ਜ਼ਿਆਦਾ ਇੱਧਰਲੇ ਪਾਸਿਓਂ ਆਉਂਦੇ ਸੀ ਹੈ। ਤੇ ਦੂਜੇ ਜਿਨ੍ਹਾਂ ਨੇ ਮਤਲਬ ਬਗਾਵਤ ਕੀਤੀ ਉਹਦੇ ਵਿੱਚ ਯੂਪੀ ਦੇ ਸਿੱਖ ਵੀ ਹੈਗੇ ਸੀ ਫੌਜ ਦੇ ਵਿੱਚ, ਹਰਿਆਣੇ ਦੇ ਵੀ ਹੈਗੇ ਸੀ, ਪੰਜਾਬ ਦੇ ਵੀ ਹੈਗੇ ਸੀ, ਜੰਮੂ ਦੇ ਵੀ, ਵੱਖ ਵੱਖ ਸਟੇਟਾਂ ਦੇ ਹੈਗੇ ਸੀ। ਪਰ ਇਹਨਾਂ ਨੂੰ ਇਹ ਵੀ ਜਿਹੜਾ ਇੱਥੇ ਪੰਜਾਬ 'ਚ ਜ਼ਿਆਦਾ ਕੰਮ ਚੱਲਣ ਦਿਆ ਨਾ, ਇਹ ਮਾਝੇ 'ਚੋਂ ਜ਼ਿਆਦਾ ਚੱਲਦਾ। ਤੇ ਇਹਨਾਂ ਦੇ ਵੀ ਜਿਹੜਾ ਮਾਝੇ ਏਰੀਏ ਦੇ ਚਾਰ ਕੁ ਜ਼ਿਲ੍ਹੇ ਪੈਂਦੇ ਆ ਨਾ, ਆਪਰੇਸ਼ਨ ਵੁੱਡ ਰੋਜ਼ ਕਰਕੇ ਜਿੰਨੇ ਵੀ ਹੈਗੇ ਆ ਨਾ ਆਪਣੇ 5 ਸਾਲ ਤੋਂ ਲੈ ਕੇ 30 ਸਾਲ ਤੱਕ ਦੇ ਬੰਦੇ ਸਾਰੇ ਮਾਰ ਦਿਓ।
ਇੱਥੋਂ ਤੱਕ ਜਿਹੜੀ ਬਾਅਦ 'ਚ ਖਬਰ ਨਿਕਲੀ ਆ। ਅੱਛਾ, ਉਦੋਂ ਬਾਅਦ ਦੇ ਵਿੱਚ ਅੱਜ ਇੱਕ ਗੱਲ, ਅੱਜ ਕੱਲ੍ਹ ਸਾਡੀ 'ਚ ਇਹ ਵੀ ਬੜੀ ਆ, ਸ਼੍ਰੋਮਣੀ ਕਮੇਟੀ ਦੇ ਬਾਰੇ ਗਾਲਾਂ ਗੂਲਾਂ ਕੱਢਣੀਆਂ ਹੋਣ ਤੇ ਧਰਮੀ ਫੌਜੀਆਂ ਦਾ ਨਾਮ ਵਿੱਚ ਲੈ ਲੈਂਦੇ ਆ। ਭਾਈ ਸਾਹਿਬ, ਜਿੰਨੇ ਮੇਰੀ ਧਰਮੀ ਫੌਜੀਆਂ ਨਾਲ ਗੱਲ ਹੋਈ ਆ, ਉਹਨਾਂ ਨੇ ਜਿੰਨਿਆਂ ਨੇ ਅਪਲਾਈ ਕੀਤਾ ਸੀ, ਹਰ ਕਿਸੇ ਨੂੰ ਨੌਕਰੀ ਮਿਲੀ ਆ। ਜਿਹਨੇ ਆਪ ਨਹੀਂ ਨੌਕਰੀ ਕੀਤੀ, ਉਹਦਾ ਬੱਚਾ ਜਿਹੜਾ ਵਾ ਉਹ ਨੌਕਰੀ ਕਰਨ ਡਿਆ ਵਾ ਆਪਣਾ ਸ਼੍ਰੋਮਣੀ ਕਮੇਟੀ ਦੇ ਵਿੱਚ, ਤੇ ਮਾਲੀ ਸਹਾਇਤਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਦਿੱਤੀ ਆ। ਠੀਕ ਆ, ਜਿੰਨੇ ਵੀ ਕੇਸ ਲੜੇ ਆ, ਜਿੰਨੇ ਫੌਜ ਦੇ ਵਿੱਚ ਜਿੰਨੇ ਪੈਸੇ ਲੱਗੇ, ਸਾਰੇ ਹੀ ਸ਼੍ਰੋਮਣੀ ਕਮੇਟੀ ਨੇ ਪੈਸੇ ਲਾਏ ਆ। ਕਿਉਂਕਿ ਅੱਜ ਕੱਲ੍ਹ ਜਿਵੇਂ ਕੋਈ ਨੈਗੇਟਿਵਿਟੀ ਫੈਲਾਉਣੀ ਹੁੰਦੀ ਆ, ਧਰਮੀ ਫੌਜੀਆਂ ਨੂੰ ਸ਼੍ਰੋਮਣੀ ਕਮੇਟੀ ਨੇ ਨਹੀਂ ਪੁੱਛਿਆ ਹੋਣੀ। ਇੱਕ ਸੰਗਰੂਰ ਦਾ ਸਿੰਘ ਆ ਧਰਮੀ fouji, ਚਲੋ ਨਾਮ ਉਹਦਾ ਨਹੀਂ ਲੈਣਾ, ਕਿਉਂ ਉਹਦੇ ਨਾਲ ਗੱਲ ਹੋਈ, ਕਿਉਂਕਿ ਮੈਂ ਇੰਟਰਵਿਊ ਵਿੱਚ ਇੱਕ ਉਹਦਾ ਵੇਖਿਆ ਸੀਗਾ ਉਹਨਾਂ ਨੰਬਰ, ਉਹ ਕਹਿੰਦਾ ਵੀ ਦਰਅਸਲ ਗੱਲ ਇਹ ਹੈ ਕਿ ਸਾਨੂੰ ਪਤਾ ਨਹੀਂ ਸੀ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਨੌਕਰੀ ਕਿੱਦਾਂ ਕਰਦੇ ਬੰਦੇ, ਕਿਵੇਂ ਕੀ ਕੀ ਆ। ਆਂਹਦਾ ਉਹਦੇ ਜਦੋਂ ਪਤਾ ਲੱਗਾ, ਉਹਨਾਂ ਦੇ ਏਰੀਏ ਦਾ ਹੈਗਾ ਸੀਗਾ ਆਪਣਾ ਸ਼੍ਰੋਮਣੀ ਕਮੇਟੀ ਮੈਂਬਰ, ਉਹਨਾਂ ਦੇ ਪਿੰਡ ਕਿਤੇ ਆਇਆ, ਜਦੋਂ ਗੱਲਾਂ ਬਾਤਾਂ ਚੱਲੀਆਂ ਵੀ ਇਹ ਵੀ ਧਰਮੀ fouji ਆ। ਉਹ ਕਹਿੰਦਾ ਜੇ ਧਰਮੀ fouji ਤੇ ਤੂੰ ਨੌਕਰੀ ਕਿਉਂ ਨਹੀਂ ਕਰਦਾ? ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਵੀ ਨੌਕਰੀ ਦੇਣ ਦੇ ਸ਼੍ਰੋਮਣੀ ਕਮੇਟੀ, ਮੈਂ ਕਦੀ ਗਿਆ ਹੀ ਨਹੀਂ, ਮੱਥਾ ਟੇਕਿਆ, ਵਾਪਸ ਆ ਗਏ। ਆਂਹਦਾ ਉੱਥੋਂ ਉਹਨੇ ਮੈਨੂੰ ਰਿਕਮੈਂਡ ਕਰਕੇ ਦੇ ਤਾ, ਮੈਂ ਆਇਆ ਤੇ ਨਾਲ ਹੀ ਮੈਨੂੰ ਨੌਕਰੀ ਮਿਲ ਗਈ ਤੇ ਫਿਰ ਮੈਨੂੰ ਉੱਥੇ ਏਰੀਏ ਦੇ ਵਿੱਚ ਮੇਰੀ ਬਦਲੀ ਹੋ ਗਈ। ਤਕਰੀਬਨ ਜਿੰਨੇ ਧਰਮੀ ਫੌਜੀਆਂ ਨਾਲ ਮੇਰੀ ਗੱਲ ਹੋਈ ਨਾ, ਹਰ ਕਿਸੇ ਨੇ ਇਹੋ ਹੀ ਆਖਿਆ ਕਿ ਸ਼੍ਰੋਮਣੀ ਕਮੇਟੀ ਨੇ ਸਾਡੀ ਹੱਦ ਤੋਂ ਵੱਧ ਮਦਦ ਕੀਤੀ ਹੈ। ਬਾਕੀ ਜਿਹੜੀ ਕੁਛ ਬੰਦਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ, ਜਿਹੜੇ ਫੌਜ ਦੇ ਵਿੱਚ ਨਹੀਂ, ਜਿਹੜੇ 309 ਦੇ ਵਿੱਚੋਂ ਹੋਏ ਨਾ, ਜਨਰਲ ਕੋਰਟ ਮਾਰਸ਼ਲ ਹੋਇਆ ਵਾ, ਉਹਨਾਂ ਨੂੰ ਬਾਅਦ ਡਾਕ ਵਿਭਾਗ ਦੇ ਵਿੱਚ ਵੀ ਨੌਕਰੀਆਂ ਮਿਲੀਆਂ ਵਾ, ਰੇਲਵੇ ਦੇ ਵਿੱਚ ਵੀ ਨੌਕਰੀਆਂ ਮਿਲੀਆਂ ਵਾ, ਤੇ ਜਿਹੜੀ ਪੰਜਾਬ ਸਰਕਾਰ 97 ਵਾਲੀ ਆਈ, ਉਹਦੇ ਵਿੱਚ ਜਿਹੜਾ ਵਾ ਉਹਨਾਂ ਨੂੰ FCI ਵਗੈਰਾ ਦੇ ਵਿੱਚ ਵੀ ਸਰਕਾਰੀ ਨੌਕਰੀਆਂ ਜਿਹੜੀਆਂ ਵਾ ਉਹ ਇਹਨਾਂ ਬੰਦਿਆਂ ਨੂੰ ਮਿਲੀਆਂ ਵਾ। ਸੋ ਇਹ ਹੁਣ ਕੰਮ ਜ਼ਿਆਦਾ ਲੰਮਾ ਹੁੰਦਾ ਜਾਂਦਾ, ਗੱਲਾਂ ਤੇ ਹੋਰ ਵੀ ਹੈਗੀਆਂ। ਚਲੋ ਆਪਾਂ ਫੇਰ ਇੱਕ ਇਹਦੇ 'ਤੇ ਹੋਰ ਕੰਮ ਕਰਾਂਗੇ ਵੀਡੀਓ। ਸੋ ਇੰਨੀਆਂ ਕੁ ਜਾਣਕਾਰੀਆਂ ਸੀ, ਕਿਉਂ ਇਹਦੇ ਵਾਸਤੇ ਤੱਥ ਬੜੇ ਇਕੱਠੇ, ਮੈਨੂੰ 10 ਦਿਨ ਲੱਗ ਗਏ ਜੀ ਇਹ ਜਾਣਕਾਰੀ ਲੈਂਦਿਆਂ ਨੂੰ, ਕਿਉਂਕਿ ਮੈਂ ਨਹੀਂ ਇਹ ਚਾਹੁੰਦਾ। ਇੱਕ ਦਿਨ ਮੈਂ ਪਹਿਲਾਂ ਵੀਡੀਓ ਬਣਾਈ ਸੀ 10 ਕੁ ਦਿਨ ਪਹਿਲਾਂ, ਪਰ ਉਹ ਮੈਂ ਜਦੋਂ ਆਪ ਹੀ ਸੁਣੀ ਦੁਬਾਰਾ, ਮੈਨੂੰ ਚੰਗੀ ਨਹੀਂ ਲੱਗੀ ਕਿ ਨਹੀਂ ਯਾਰ, ਇਹ ਤੇ ਤੁੱਕਾ ਜਿਹਾ ਹੀ ਆ। ਫਿਰ ਮੈਂ ਵੱਖ-ਵੱਖ ਬਹੁਤ ਜ਼ਿਆਦਾ ਫੌਜੀਆਂ ਨਾਲ ਗੱਲ ਕੀਤੀ, ਕਿਉਂਕਿ ਡਿਟੇਲ 'ਚ ਜਾਣਾ ਚਾਹੁੰਦਾ ਹਾਂ ਮੈਂ, ਕਿ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੂੰ, ਤੁਸੀਂ ਕਿੱਥੋਂ ਤੁਰੇ, ਕਿੱਧਰ ਨੂੰ ਗਏ। ਅੱਜ ਵੀ ਮੇਰੇ ਜਿਹੜੇ ਸੱਜਣ ਵੀ ਹੈਗੇ ਧਰਮੀ fouji ਮੇਰੇ ਕਾਫੀ, ਆਪਣੇ ਤਹਿਸੀਲ ਤਰਨਤਾਰਨ ਸਾਹਿਬ ਤੋਂ ਵੀ ਧਰਮੀ fouji, ਚਲੋ ਸਾਡੇ ਨਾਲ ਚੰਗਾ ਪਿਆਰ ਪ੍ਰੇਮ ਉਹਨਾਂ ਦਾ, ਉਹਨਾਂ ਨਾਲ ਉਹਨਾਂ ਦੀ ਜਿਹੜੀ ਰੈਜੀਮੈਂਟ ਸੀਗੀ ਉਹ 18 ਸਿੱਖ ਜਿਹੜੀ ਉਹ ਜੰਮੂ ਤੋਂ, ਤੁਹਾਨੂੰ ਦੱਸਾਂ, ਜੰਮੂ ਤੋਂ ਆ ਗਏ ਧਾਰੀਵਾਲ ਵਾਲੇ ਪਾਸੇ ਨੂੰ, ਉਹ ਵੀ ਸਿੰਘ ਆ। ਹੋਰ ਵੀ ਕਾਫੀ ਧਰਮੀ ਫੌਜੀਆਂ ਦੇ ਮਤਲਬ ਕਾਫੀ ਗਿਣਤੀ ਦੇ ਵਿੱਚ, ਚਲੋ ਮੇਰਾ ਨਿੱਜੀ ਪ੍ਰੇਮ ਪਿਆਰ ਉਹਨਾਂ ਨਾਲ ਹੈਗਾ ਵਾ, ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਹਾਂ। ਉਹਨਾਂ ਤੋਂ ਨੰਬਰ ਲੈ ਲੈ ਕੇ ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ। ਜਿਹੜੀ ਗੱਲ ਘੁੰਮ ਘੁਮਾ ਕੇ ਆਉਂਦੀ ਨਾ ਕਿ ਇਹਨਾਂ ਨੂੰ ਪੁੱਛਿਆ ਕਿਸੇ ਨੇ, ਜਿਵੇਂ ਇੱਕ ਪਿੱਛੇ ਸਿੰਘ ਨੇ ਦੇ ਦਿੱਤਾ ਸੀ ਧਰਮੀ fouji ਦਾ ਰਿਕਸ਼ਾ ਤੇ ਲਿਖਿਆ ਹੁੰਦਾ ਸੀ, ਮੈਨੂੰ ਇਹ ਗੱਲ ਨਹੀਂ ਜੇ ਕਿਤੇ ਮਿਲੀ। ਸ਼੍ਰੋਮਣੀ ਕਮੇਟੀ ਦੇ ਕੋਲ ਜਿਹਨੇ ਵੀ ਪਹੁੰਚ ਕੀਤੀ ਆ, ਉਹਨੂੰ ਨੌਕਰੀ ਮਿਲੀ ਜੇ। ਜਿਹਨੇ ਆਣ ਕੇ ਕੋਈ ਸਰਕਾਰੀ ਨੌਕਰੀ ਕਰ ਲਈ ਹੋਰ, ਜਾਂ ਆਪ ਉੱਦਾਂ ਹੀ ਨੌਕਰੀ ਨਹੀਂ ਕੀਤੀ, ਉਹਨਾਂ ਦਾ ਬੱਚਾ ਜਿਹੜਾ ਵੀ ਗਿਆ, ਉਹਨਾਂ ਦੇ ਬੱਚੇ ਜਿਹੜੇ ਆ ਨਾ ਅੱਜ ਜਿਹੜੇ ਉਹ, ਕਿਉਂ ਬਾਕੀ ਕੋਈ ਬਹੁਤੇ ਲੋਕ ਤੇ ਜਿਹੜੇ ਵਾਪਸ ਫਿਰ ਉੱਥੇ ਚਲ ਗਏ, 5917 ਬੰਦੇ ਜਿਹੜੇ ਉਹ ਵਾਪਸ ਚਲ ਗਏ ਸੀਗੇ ਨੌਕਰੀ ਦੇ ਉੱਤੇ। ਤੇ ਜਿਹੜੇ 309 ਬੰਦਿਆਂ ਦਾ ਜਨਰਲ ਕੋਰਟ ਮਾਰਸ਼ਲ ਹੋਇਆ ਨਾ, ਉਹਦੇ ਵਿੱਚੋਂ ਵੀ 31 ਬੰਦੇ ਫਿਰ ਉਹਨਾਂ ਵਾਪਸ ਵੀ ਲੈ ਲਏ ਸੀ ਉਹਦੇ ਵਿੱਚੋਂ। ਉਹ ਵਿੱਚੋਂ ਵੀ ਜਿਨ੍ਹਾਂ ਨੂੰ ਵੱਧ ਸਜ਼ਾਵਾਂ ਹੋਈਆਂ ਸੀ ਨਾ, ਉਹਨਾਂ ਦੇ ਵੀ ਬੰਦੇ ਵਾਪਸ ਫੌਜ 'ਚ ਲੈ ਲਏ ਸੀਗੇ। ਪਰ ਇਹ ਆ, ਫੌਜ 'ਚ ਲੈ ਲਏ ਸੀ, ਉਹਨਾਂ ਨੂੰ ਸਾਰੀ ਉਮਰ ਹਥਿਆਰ ਨਹੀਂ ਦਿੱਤਾ। ਇੱਕ ਉਹਨਾਂ ਨੂੰ ਆਪਣੀ ਰੇਜਮੈਂਟ 'ਚ ਨਹੀਂ ਜਾਂਦਾ, ਮਿਕਸ ਰੇਜਮੈਂਟਾਂ ਦੇ ਵਿੱਚ ਘੱਲਿਆ ਵਾ। ਕਿਸੇ ਨੂੰ ਕਿਸੇ ਰੇਜਮੈਂਟ 'ਚ ਘੱਲਤਾ, ਕਿਸੇ ਨੂੰ ਕਿਸੇ ਨੂੰ, ਕਿਸੇ ਨੂੰ ਗੋਰਖੇ 'ਚ, ਰਾਜਪੂਤਾਨਾ ਦੇ ਵਿੱਚ, ਕੜਵਾਲ 'ਚ, ਕੁਮਾਊਂ 'ਚ, ਵੱਖਰੀਆਂ ਵੱਖਰੀਆਂ 'ਚ ਘੱਲ ਦਿੱਤਾ। ਆਪਣੀ ਰੇਜਮੈਂਟ 'ਚ ਨਹੀਂ ਘੱਲਿਆ। ਨੰਬਰ ਜਿੰਨਾ ਚਿਰ ਕਿਸੇ ਨੇ ਭਾਵੇਂ 10 ਸਾਲ ਨੌਕਰੀ ਕੀਤੀ, 12, 15 ਸਾਲ ਨੌਕਰੀ ਕੀਤੀ, ਓਨਾ ਚਿਰ ਉਹਨਾਂ ਲੋਕਾਂ ਨੂੰ ਹਥਿਆਰ ਨਹੀਂ ਜੇ ਦਿੱਤਾ। ਬਿਨਾਂ ਹਥਿਆਰਾਂ ਤੋਂ ਨੌਕਰੀ ਕਰਕੇ ਆਏ ਆ। ਸੋ ਇਹ ਬੇਨਤੀਆਂ ਜੀ, ਬਾਕੀ ਰਹਿੰਦੀ ਜਾਣਕਾਰੀ ਫੇਰ ਆਪਾਂ ਕਰਾਂਗੇ, ਹੈਗੀ ਹੋਰ ਖਬਰ ਹੈਗੀ ਆ, ਉਹ ਅਗਲੀ ਦੇ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।